ਇਸ ਸਮੇਂ ਮੇਰੇ ਨਾਲ ਸੰਤ ਬਾਬਾ ਹਰਦੀਪਕ ਸਿੰਘ ਜੀ ਟਿੱਬੀ ਵਾਲੇ, ਟਿੱਬਾ ਸਾਹਿਬ ਵਾਲੇ ਮੇਰੇ ਨਾਲ ਜੁੜੇ ਹੋਏ ਨੇ ਔਰ ਅੱਜ ਉਹ ਬਕਾਇਦਾ ਤੌਰ ਤੇ ਇਸ ਇਤਿਹਾਸਿਕ ਸਥਾਨ ਤੇ ਆਪਣੀ ਸੰਗਤ ਦੇ ਨਾਲ ਆਏ ਨੇ, ਹਾਜ਼ਰੀਆਂ ਲਗਵਾਉਣ ਲਈ ਆਏ ਨੇ। ਔਰ ਜਿਵੇਂ ਤੁਸੀਂ ਜਾਣਦੇ ਹੋ ਕਿ ਸੰਤ ਬਾਬਾ ਸ਼ਹੀਦ ਬਾਬਾ ਜੈ ਸਿੰਘ ਜੀ ਖਲਕੱਟ, ਜਿਨ੍ਹਾਂ ਦਾ 271ਵਾਂ ਅੱਜ ਸ਼ਹੀਦੀ ਸਮਾਗਮ ਹੈ, ਉਸ ਦੀ ਸਮਾਪਤੀ ਹੈ ਔਰ ਬਕਾਇਦਾ ਤੌਰ ਤੇ ਆਪਣੀ ਸੰਗਤ ਦੇ ਨਾਲ ਪਹੁੰਚੇ ਨੇ। ਬਾਬਾ ਜੀ, ਸਭ ਤੋਂ ਪਹਿਲਾਂ ਪਿਆਰ ਭਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਇਸ ਸਥਾਨ ਦੇ ਬਾਰੇ ਮੈਂ ਚਾਹੁੰਦਾ ਕਿ ਕਿਸ ਤਰ੍ਹਾਂ ਇਸ ਤੋਂ ਪਹਿਲਾਂ ਵੀ ਆਏ ਹੋ ਜਾਂ ਪਹਿਲੀ ਵਾਰ ਆਉਣ ਦਾ ਮੌਕਾ ਮਿਲਿਆ?
ਵੈਸੇ ਤਾਂ ਇਸ ਸਥਾਨ ਤੇ ਹਾਜ਼ਰੀ ਦਾਸ ਦੇ ਪਿਤਾ ਜੀ ਸੰਤ ਸੁਖਵਿੰਦਰ ਸਿੰਘ ਟਿੱਬੇ ਵਾਲੇ ਭਰਦੇ ਸੀ ਸਾਲਾਨਾ, ਪਰ ਉਹਨਾਂ ਨੇ ਪਿਛਲੇ ਸਾਲ ਹੀ ਉਹ ਪੂਰੇ ਹੋ ਗਏ ਸੀ, ਇੱਕੋ ਕਾਰ ਵਿੱਚ ਇੱਕੋ ਹੋ ਗਏ ਸੀ। ਉਸ ਤੋਂ ਬਾਅਦ ਚ ਮੇਰਾ ਇਹ ਦੂਸਰੀ ਦਫਾ ਸਥਾਨ ਦੇ ਦਰਸ਼ਨ ਕਰ ਰਿਹਾ। ਇਹ ਤੋਂ ਪਹਿਲਾਂ ਇੱਕ ਵਾਰ ਮੈਂ ਆ ਕੇ ਗਿਆ ਹੋਇਆ, ਸੰਗਤ ਨੇ ਮੈਨੂੰ ਮੌਕਾ ਦਿੱਤਾ ਸੀ। ਅੱਜ ਫੇਰ ਸੰਗਤ ਸੇਵਾ ਦਾ ਮੌਕਾ ਦੇ ਰਹੀ ਹੈ ਤਾਂ ਸੇਵਾ ਕਰਨ ਪਹੁੰਚੇ ਹਾਂ ਜੀ।
ਬਾਬਾ ਜੀ, ਕੁਝ ਪ੍ਰਵਚਨ ਇਸ ਸੰਸਥਾ ਦੇ ਬਾਰੇ ਵਿੱਚ, ਇਸ ਸਥਾਨ ਦੇ ਬਾਰੇ ਵਿੱਚ, ਜਿੰਨਾ ਇਤਿਹਾਸ ਤੁਸੀਂ ਪੜ੍ਹਿਆ ਹੈ, ਲੇਕਿਨ ਅਸੀਂ ਚਾਹੁੰਦੇ ਹਾਂ ਕਿ ਨੌਜਵਾਨ ਪੀੜ੍ਹੀ, ਜਿਸ ਤਰ੍ਹਾਂ ਅੱਜ ਕੱਲ੍ਹ ਨਸ਼ਿਆਂ ਦਾ ਦੌਰ ਚੱਲ ਰਿਹਾ, ਉਹ ਕਿਤੇ ਨਾ ਕਿਤੇ ਇਸ ਪੀੜ੍ਹੀ ਦੇ ਨਾਲ, ਸ਼ਹਾਦਤਾਂ ਦੇ ਇਤਿਹਾਸ ਦੇ ਨਾਲ ਜੁੜਨ, ਉਹਨਾਂ ਬਾਰੇ ਮੈਂ ਆਪ ਜੀ ਦੀ ਜ਼ੁਬਾਨੋਂ ਕੁਝ ਸੁਣਨਾ ਚਾਹੁੰਦਾ।
ਦੇਖੋ ਜੀ, ਨਸ਼ੇ ਦਾ ਤਾਂ ਇਹ ਹਾਲ ਹੈ, ਪਹਿਲਾਂ ਦੇਸੀ ਨਸ਼ੇ ਦੇਸੀ ਨਸ਼ੇ ਕਰਕੇ ਖਾਈ ਗਏ, ਉਦੋਂ ਬਾਅਦ 'ਚ ਫਿਰ ਹੌਲੀ ਹੌਲੀ ਜਿਹੜੇ ਨਸ਼ੇ ਆਪਣੀ ਕੌਮ ਦੇ ਵਿੱਚ ਬਿਲਕੁਲ ਨਾ ਸੀ ਕਿ ਕਰਨੇ ਹੀ ਨਹੀਂ, ਹੁਣ ਉਹ ਵੀ ਅੱਜ ਕੱਲ੍ਹ ਪੱਗਾਂ ਵਾਲੇ ਸਿੱਖ ਆਪਣੇ ਮੂੰਹ ਦੇ ਵਿੱਚ, ਮੇਰੇ ਕਹਿਣ ਦਾ ਮਤਲਬ ਤੰਬਾਕੂ ਜੀਭਾਂ ਦੇ ਵਿੱਚ ਬੁੱਲਾਂ ਤੇ ਰੱਖਦੇ ਨੇ, ਤੇ ਉਹ ਚੀਜ਼ ਤਾਂ ਬਿਲਕੁਲ ਸ਼ੋਭਾ ਨਹੀਂ ਦਿੰਦੀ ਗੁਰਸਿੱਖ ਨੂੰ।
ਜੀ
ਪਰ ਸਥਾਨ ਤਾਂ ਵੈਸੇ ਪੰਜਾਬ ਦੀ ਧਰਤੀ ਕੀ ਹਿੰਦੁਸਤਾਨ ਦੀ ਜਿੰਨੀ ਧਰਤੀ ਹੈ, ਇਹਦੇ ਤਾਂ ਇਤਿਹਾਸ ਜਿਹੜਾ ਆਪਾਂ ਸ਼ਹੀਦ ਸਿੰਘਾਂ ਦਾ ਇਤਿਹਾਸ ਹੈ, ਸਿੰਘਣੀਆਂ ਭੁਝੰਗੀਆਂ ਦਾ, ਭੁਝੰਗਣਾਂ ਦਾ ਇਤਿਹਾਸ ਹੈ, ਹਜੇ ਕਿੰਨਾ ਤਾਂ ਲੋਪ ਹੀ ਪਿਆ ਤੇ ਕੋਈ ਵੀ ਮੈਨੂੰ ਨਹੀਂ ਲੱਗਦਾ।
ਕਾਰਨ ਕੀ ਹੈ, ਅਲੋਪ ਕਿਉਂ ਹੈ, ਕੀ ਕਾਰਨ ਹੈ ਮਹਿਸੂਸ ਕੀਤਾ ਤੁਸੀਂ ਬਾਬਾ ਜੀ?
ਕਾਰਨ ਬਹੁਤ ਵੱਡਾ ਹੈ। ਇੰਨੇ ਗੁਰਸਿੱਖਾਂ ਦੀ ਬਾਬਾ ਮਣੀ ਸਿੰਘ ਨਾਲ ਜਿਹੜੇ ਕੈਦ ਹੋਏ ਸੀ, ਕਿਤਨੇ ਸਿੰਘ ਕੈਦ ਹੋਏ ਸੀ, ਉਹ ਜਿੰਨੇ ਸਿੱਖ, ਉਹ ਕਿੰਨੇ ਕੁ ਦਾ ਤੁਸੀਂ ਇਤਿਹਾਸ ਫਰੋਲ ਲਓਗੇ? ਹੁਣ ਸਮੁੰਦਰ ਹੈ ਤਾਂ ਸਮੁੰਦਰ ਨੂੰ ਨਾਪ ਥੋੜੀ ਸਕਦੇ ਆ, ਕਿਸੇ ਦੀ ਔਕਾਤ ਹੀ ਨਹੀਂ ਨਾਪਣ ਦੀ, ਇਹ ਤਾਂ ਆਨੰਦ ਲੈ ਸਕਦੇ ਆ। ਹੁਣ ਬਾਬਾ ਜੈ ਸਿੰਘ ਖਲਕੱਟ ਜੀ ਕੇਵਲ ਤੇ ਕੇਵਲ ਤੰਬਾਕੂ ਸੇਵਨ ਨਹੀਂ, ਤੰਬਾਕੂ ਸਿਰ ਚੁੱਕਣ ਦੇ, ਹੱਥ ਸਪਰਸ਼ ਕਰਨ ਤੇ ਹੀ ਇਹ ਗੱਲ ਤੇ ਸ਼ਹੀਦੀ ਹੋਈ ਹੈ। ਇਸ ਸਥਾਨ ਤੇ ਜਦੋਂ ਬੰਦਾ ਆਵੇ, ਕੋਈ ਗੁਰਸਿੱਖ ਆਵੇ, ਇਹ ਸੁਣ ਕੇ ਇਕੱਲਾ ਸਿੱਖ ਕਿਉਂ, ਕੋਈ ਹਿੰਦੂ ਆਵੇ, ਕੋਈ ਮੁਸਲਿਮ ਆਵੇ, ਕਿਉਂਕਿ ਤੰਬਾਕੂ ਚੀਜ਼ ਤਾਂ ਮਾੜੀ ਹੈ, ਇਹਦੇ ਨਾਲ ਹੁਣ ਕੈਂਸਰ ਕਿੰਨਾ ਫੈਲ ਰਿਹਾ, ਖੁਰਾਕ ਹੀ ਮਾੜੀ ਹੈ। ਮੈਂ ਤਾਂ ਕਹਿਣਾ ਅੱਜ ਕੱਲ੍ਹ ਨਸ਼ਿਆਂ ਤੋਂ ਬੱਤਰ ਤਾਂ ਖੁਰਾਕ ਹੋ ਚੁੱਕੀ ਹੈ ਪੰਜਾਬ ਜਿਹੜਾ ਆਪਾਂ ਬੀਜਦੇ ਹਾਂ, ਖਾਂਦੇ ਹਾਂ। ਤਾਂ ਮੇਰਾ ਇਹੀ ਕਹਿਣ ਦਾ ਮਤਲਬ ਹੈ ਕਿ ਇਸ ਸਥਾਨ ਦਾ ਐਡਾ ਮਹੱਤਤਾ ਹੈ, ਜਿਵੇਂ ਗੁਰੂ ਤੇਗ ਬਹਾਦਰ ਮਹਾਰਾਜ ਦਾ ਅੜੀਸਰ ਗੁਰਦੁਆਰਾ ਸਾਹਿਬ ਹੈ, ਉਸੇ ਤਰ੍ਹਾਂ ਜਿਵੇਂ ਉੱਥੇ ਜਾ ਕੇ ਸਿੱਖ ਨੂੰ ਇੱਕ ਮੋਟੀਵੇਸ਼ਨ ਮਿਲਦੀ ਹੈ ਕਿ ਨਹੀਂ, ਮੈਂ ਇਹ ਗੰਦ ਚੋਂ ਨਿਕਲਣਾ, ਪਤਾ ਹੈ ਹਰ ਕਿਸੇ ਨੂੰ ਨਸ਼ੇ ਵਾਲੇ ਨੂੰ ਕਿ ਮੈਂ ਗੰਦ 'ਚ ਹਾਂ, ਗੰਦ 'ਚੋਂ ਨਿਕਲਣਾ ਉਹ ਅੜੀਸਰ ਉਰੋਂ ਜੈ ਸਿੰਘ ਖਲਕੱਟ ਜੀਆਂ ਦੇ ਸਥਾਨ ਤੋਂ, ਇੱਥੋਂ ਬਹੁਤ ਇੱਕ ਸਪੋਰਟ, ਇੱਕ ਆਸ਼ੀਰਵਾਦ ਮਿਲਦਾ, ਜਿਸ ਕਰਕੇ ਤਕੜਾ ਹੋ ਕੇ ਗੁਰਸਿੱਖ ਆਪਣੇ ਸਿਧਾਂਤਾਂ ਤੇ ਆਪਣੇ ਮੂਲ ਤੇ ਟਿਕ ਸਕਦਾ ਹੈ, ਸਥਿਰ ਹੋ ਸਕਦਾ।
ਬਾਬਾ ਜੀ, ਮੈਂ ਕਾਫੀ ਵੀਰਾਂ ਨਾਲ ਗੱਲਬਾਤ ਕੀਤੀ ਹੈ। ਦੇਖੋ ਉਹਨਾਂ ਦੀ ਬਖਸ਼ਿਸ਼ ਸ਼ਹੀਦਾਂ ਦੀ, ਦੇਖੋ ਕਿ ਸਰਕਾਰ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਏਡ ਮਦਦ ਨਹੀਂ ਦਿੱਤੀ ਜਾਂਦੀ, ਲੇਕਿਨ ਅੱਜ ਮਤਲਬ ਦੁਨੀਆ ਦੇ ਕੋਨੇ-ਕੋਨੇ ਤੇ ਇਸ ਸਥਾਨ ਦਾ ਜਿਹੜਾ ਨਾਮ ਹੈ ਉਹ ਪਹੁੰਚਿਆ ਹੋਇਆ ਹੈ। ਇਹਦਾ ਮਤਲਬ ਸ਼ਹੀਦਾਂ ਦੀ ਬਖਸ਼ਿਸ਼ ਤਾਂ ਪੂਰੀ ਜਿਹੜੀ ਹੈ ਕਿਰਪਾ ਉਹਨਾਂ ਦੀ ਇਸ ਸਮੇਂ ਪੂਰੇ ਪਿੰਡ ਵਾਸੀਆਂ ਤੇ।
ਦੇਖੋ ਜੀ, ਸਰਕਾਰ ਦੇ ਅੱਗੇ ਹੱਥ ਅੱਡਣੇ ਕਿਉਂ ਨੇ? ਆਪਣੇ ਹੱਥ ਵੱਢੇ ਹੋਏ ਨੇ ਜਾਂ ਆਪਣੇ ਲੱਤਾਂ ਵੱਢੀਆਂ ਹੋਈਆਂ ਨੇ? ਆਪਾਂ ਤਾਂ ਇਹ ਗੱਲ ਕਹੋ ਕਿ ਸਾਡੇ ਬੱਚੇ ਇੰਨੀ ਤਰੱਕੀ ਕਰਨਗੇ ਕਿ ਅਸੀਂ ਸਰਕਾਰ ਨੂੰ ਫੰਡ ਦਿਆ ਕਰਾਂਗੇ, ਹਨਾ? ਐਦਾਂ ਦਾ ਕੰਮ ਕਰੀਏ ਕਿ ਸਰਕਾਰ ਸਾਤੋਂ ਸਹਾਇਤਾ ਮੰਗੇ, ਸਾਨੂੰ ਸਰਕਾਰ ਤੋਂ ਸਹਾਇਤਾ ਮੰਗਣ ਦੀ ਕੀ ਲੋੜ ਹੈ? ਸਾਡੇ ਬੱਚਿਆਂ ਨੂੰ ਚੰਗਾ ਪੜ੍ਹਾਈਏ ਲਿਖਾਈਏ, ਅਫਸਰ ਬਣਾਈਏ, ਪਰ ਉਸ ਤੋਂ ਪਹਿਲਾਂ ਮੂਲ ਸਿਧਾਂਤ ਸਿਖਾਈਏ ਕਿ ਗੁਰਸਿੱਖੀ ਦੇ ਸਿਧਾਂਤ ਕੀ ਨੇ। ਉਹਨੂੰ ਗੁਰਬਾਣੀ ਪੜ੍ਹਾਈਏ, ਉਹਨੂੰ ਗੀਤਾ ਪੜ੍ਹਾਈਏ, ਉਹਨੂੰ ਕੁਰਾਨ ਪੜ੍ਹਾਈਏ, ਉਹਨੂੰ ਬਾਈਬਲ ਪੜ੍ਹਾਈਏ, ਤਾਂ ਕਿ ਕਿਸੇ ਹੋਰ ਧਰਮ ਦੇ ਖਿਲਾਫ ਨਾ ਬੋਲੇ। ਅੱਜ ਕੱਲ੍ਹ ਸਿੱਖ, ਹਿੰਦੂ, ਮੁਸਲਮ ਇਹਨਾਂ ਦੀ ਲੜਾਈਆਂ ਪਿੱਛੇ ਤਾਂ ਸਰਕਾਰਾਂ ਫਾਇਦਾ ਚੱਕਦੀਆਂ ਨੇ। ਤਾਂ ਇਹੀ ਮੈਂ ਬੇਨਤੀ ਕਰਦਾ ਕਿ ਬੱਚੇ ਦੇ ਮੂਲ ਸਿਧਾਂਤ ਜੇ ਤੁਸੀਂ ਕਲੀਅਰ ਕਰ ਦੋਗੇ, ਫੇਰ ਉਸ ਨੂੰ ਇਹ ਲੜਾਈਆਂ 'ਚ ਉਹਨੇ ਪੈਣਾ ਹੀ ਨਹੀਂ। ਉਹਨੇ ਗੱਲ ਕਰਨੀ ਹੈ ਕਿ ਭਾਈ ਗੁਰੂ ਗ੍ਰੰਥ ਸਾਹਿਬ ਦਾ ਗਿਆਨ ਹੀ ਐਡਾ, ਉਹਨੂੰ ਹੀ ਪੂਰਾ ਕਰ ਲਓ ਪਹਿਲਾਂ। ਹੁਣ ਭਗਤ ਸੂਰਦਾਸ ਜੀਆਂ ਦੇ ਕਿੰਨਾ ਕੁ ਜੀਵਨ ਦੇ ਅੱਗੇ ਬੋਲਦੇ ਨੇ, ਭਗਤ ਪਰਮਾਨੰਦ ਜੀ, ਭਗਤ ਰਾਮਾਨੰਦ ਜੀ, ਭਗਤ ਸੂਰਦਾਸ ਜੀ ਦੀ ਸਿਰਫ ਇੱਕ ਪੰਕਤੀ ਹੈ ਪੂਰੇ ਗੁਰੂ ਗ੍ਰੰਥ ਸਾਹਿਬ 'ਚ। ਐਡੇ ਐਡੇ ਭਗਤਾਂ ਦੀ ਬਾਣੀ ਪਈ ਆ, ਉਹਨਾਂ ਦਾ ਜੀਵਨ ਪਿਆ, ਉਹਨੂੰ ਛੱਡ ਕੇ ਜੇ ਅਸੀਂ ਲੜਾਈਆਂ 'ਚ ਪੈਂਦੇ ਆ, ਮੈਨੂੰ ਤਾਂ ਸਾਧੂ ਸੰਤ ਜਾਂ ਕਿਸੇ ਪ੍ਰਚਾਰਕ ਦਾ ਜੀਵਨ ਨਹੀਂ ਲੱਗਦਾ। ਇਹ ਗਲਤ ਹੈ। ਅਸਲ ਦੇ ਵਿੱਚ ਗੁਰਬਾਣੀ ਵਿੱਚ ਰਹਿ ਕੇ ਜਦੋਂ ਤੁਹਾਨੂੰ ਲੱਗਦਾ ਕਿ ਹਾਂ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਸਮਝ ਚੁੱਕੇ ਹੋ ਚੰਗੀ ਤਰ੍ਹਾਂ, ਜੋ ਕਿ as per my knowledge it's impossible, ਸਾਗਰ ਨਾਪਿਆ ਨਹੀਂ ਜਾ ਸਕਦਾ, ਆਨੰਦ ਲਿਆ ਜਾ ਸਕਦਾ। ਸੋ ਬਸ ਮੈਂ ਇਹੀ ਗੱਲ ਕਹਿਣਾ ਚਾਹੂੰਗਾ ਕਿ ਗੁਰਸਿੱਖੀ 'ਚ ਰਹਿਣ ਲਈ ਤੁਸੀਂ ਗੁਰਬਾਣੀ ਦਾ ਧਿਆਨ ਕਰੋ, ਰੋਜ਼ ਸਿਮਰਨ ਕਰੋ, ਇਹਦੇ ਨਾਲ ਹੀ ਸਭ ਕੁਝ ਮਿਲਣਾ ਹੈ। ਮੇਰੀ ਗੱਲ ਸ਼ਾਇਦ ਸੁਣਨ ਵਿੱਚ ਪੁਰਾਣੀ ਲੱਗੇ ਕਿ ਇਹ ਤਾਂ ਬਾਬਾ ਪੁਰਾਣੀਆਂ ਗੱਲਾਂ ਕਰਦਾ ਹੈ, ਪਰ ਓਲਡ is gold, ਇਹ ਸਾਡਾ ਆਧਾਰ ਹੈ। ਜਿਸ ਜਿਸ ਚੀਜ਼ ਦਾ ਆਧਾਰ ਨਾ ਹੋਵੇ, ਨੀਂਹ ਕੱਚੀ ਹੋਵੇ, ਉਹ ਬਿਲਡਿੰਗ ਨਹੀਂ ਖੜਦੀ।
ਬਾਬਾ ਜੀ, ਇੱਕ ਸੰਗਤ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਵੀ ਬੇਨਤੀ ਕੀਤੀ ਹੈ ਕਿ ਪੁਰਾਤਨ ਗੁਟਕਾ ਸਾਹਿਬ ਦੇ ਵਿੱਚ ਜਿਨ੍ਹਾਂ ਨੇ ਪੁੱਠੀਆਂ ਖੱਲਾਂ ਲੁਹਾਈਆਂ ਹੈ, ਹੋਰ ਵੀ ਬਹੁਤ ਸਾਰੇ ਸ਼ਬਦ ਅਸੀਂ ਬਚਪਨ 'ਚ ਸੁਣਦੇ ਰਹੇ ਹਾਂ, ਲੇਕਿਨ ਉਹ ਸ਼ਬਦ ਅੱਜ ਸਾਨੂੰ ਅਰਦਾਸ ਦੇ ਵਿੱਚ ਸੁਣਨੇ ਨੂੰ ਨਹੀਂ ਮਿਲਦੇ। ਸਿੱਖ ਸੰਗਤ ਨੇ ਅਰਦਾਸ ਕੀਤੀ ਹੈ ਸ਼੍ਰੀ ਅਕਾਲ ਸਾਹਿਬ ਦੇ ਜਥੇਦਾਰ ਨੂੰ ਕਿ ਉਹ ਦੁਬਾਰਾ ਉਸ ਨੂੰ ਸ਼ਾਮਲ ਕੀਤਾ।
ਦੇਖੋ ਜੀ, ਮੈਨੂੰ ਬਾਕੀਆਂ ਦਾ ਨਹੀਂ ਪਤਾ, ਪਰ ਮੇਰੀ ਸ਼ਰਧਾ ਤੇ ਹਮੇਸ਼ਾ ਮੇਰਾ ਵਿਸ਼ਵਾਸ ਅਕਾਲ ਤਖਤ ਹੀ ਰਹੇਗਾ। ਧੰਨ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਨੇ ਜਿਹੜੇ ਸਾਨੂੰ ਤਖਤ ਬਖਸ਼ੇ ਨੇ, ਸਾਡੇ ਲਈ ਸਭ ਕੁਝ ਹੀ ਉਹ ਨੇ। ਹੋ ਸਕਦਾ ਹੈ ਸਮੇਂ ਸਮੇਂ ਸਿਰ ਕਰਕੇ ਸਮੇਂ ਦੇ ਲੋਕਾਂ ਨੇ ਇਦਾਂ ਦੇ ਬਿਆਨ ਦਿੱਤੇ ਹੋਣ, ਜਿਨ੍ਹਾਂ ਕਰਕੇ ਸਾਡਾ ਵੀ ਹਿਰਦਾ ਬੜਾ ਗੁਰਮੁਖ ਪਿਆਰਿਓ ਦੁਖੀ ਹੋਇਆ। ਪਰ ਇਹਦਾ ਮਤਲਬ ਇਹ ਥੋੜੀ ਹੈ ਇੱਕ ਇਨਸਾਨ ਕਰਕੇ ਆਪਾਂ ਉਹ ਤਖਤ ਨੂੰ ਹੀ ਮੰਨਣਾ ਛੱਡ ਦਈਏ। ਗੁਰੂ ਮਹਾਰਾਜ ਮਿਹਰ ਕਰਨਗੇ, ਰੋਜ਼ ਅਰਦਾਸ ਕਰੋ, ਉਹ ਤਖਤਾਂ ਨੂੰ ਸਾਂਭਣ ਵਾਲੇ ਵੀ ਆਉਣਗੇ, ਉਹਨੂੰ ਸਾਂਭਣ ਵਾਲੇ ਆਉਣਗੇ। ਅਰਦਾਸ ਬੇਨਤੀ ਕਰੀਏ, ਜੇ ਅਰਦਾਸ ਬੇਨਤੀ ਨਹੀਂ ਕਰਨੀ, ਹੁਣ ਸਾਧ ਸੰਗਤ ਜੀ ਕਹਿੰਦੇ ਖਾਲਸੇ ਦਾ ਰਾਜ ਦੋ, ਖਾਲਸਾ ਆਪਾਂ ਹੈ ਹੀ ਨਹੀਂ, ਰਾਜ ਕਿੱਥੋਂ ਮਿਲ ਜਾਊਗਾ? ਪਹਿਲਾਂ ਖਾਲਸੇ ਬਣੀਏ, ਖਾਲਸ ਮਤਲਬ ਸ਼ੁੱਧ ਬਣੀਏ, ਜਿਹੇ ਜੇ ਅੰਦਰੋਂ ਉਹੋ ਜਿਹੇ ਬਾਹਰੋਂ ਹੋਈਏ।
ਸੋ ਦੋਸਤੋ, ਬਹੁਤ ਖੂਬਸੂਰਤ ਵਿਚਾਰ ਲੱਗੇ ਬਾਬਾ ਜੀ ਦੇ ਔਰ ਭਵਿੱਖ ਦੇ ਵਿੱਚ ਵੀ ਅਸੀਂ ਇਹਨਾਂ ਦੇ ਨਾਲ ਜੁੜੇ ਰਹਾਂਗੇ, ਇਹਨਾਂ ਦੇ ਵਿਚਾਰ ਜਾਣਨ ਦੀ ਕੋਸ਼ਿਸ਼ ਕਰਾਂਗੇ। ਔਰ ਸੰਗਤ ਵੱਲੋਂ ਇਹ ਫਿਰ ਬੇਨਤੀ ਕੀਤੀ ਜਾ ਰਹੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਦੇ ਮਤਲਬ ਅੱਗੇ ਕਿ ਜਿਹੜੇ ਸ਼ਬਦ ਗੁਟਕਾ ਸਾਹਿਬ ਦੇ ਵਿੱਚ ਪੁਰਾਤਨ ਸਮੇਂ ਤੋਂ ਸੁਣਦੇ ਆ ਰਹੇ ਹਾਂ, ਉਹਨਾਂ ਨੂੰ ਸੁਰਜੀਤ ਕੀਤਾ ਜਾਵੇ, ਦੁਬਾਰਾ ਸ਼ਾਮਲ ਕੀਤਾ ਜਾਵੇ।